ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਉਸ ਸਮੇਂ ਦੀ ਗੱਲ ਆ ਜੀ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਭਿਆਨਕ ਜੰਗ ਹੋ ਰਿਹਾ, ਤਾਂ ਉਹ ਜੰਗ ਦੇ ਵਿੱਚ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਬੜੀ ਦਲੇਰੀ ਦੇ ਨਾਲ ਹੱਥਾਂ ਦੇ ਵਿੱਚ ਕਿਰਪਾਨਾਂ ਫੜ ਕੇ ਜੰਗ ਲੜ ਰਹੇ ਨੇ। ਤਾਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਉੱਪਰ ਖੜ੍ਹ ਕੇ ਆਪਣੇ ਸੂਰਮਿਆਂ ਦੀਆਂ ਸਿਫਤਾਂ ਕਰ ਰਹੇ ਨੇ ਜੀ। ਦੇਖੇ ਗੁਰਾਂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਸਿੰਘ ਸਰਦਾਰ ਲੜਦੇ। ਉਹ ਦੇਖੇ ਗੁਰਾਂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਸਿੰਘ ਸਰਦਾਰ ਲੜਦੇ, ਲਹੂ ਪੀਣੀਆਂ ਹੱਥਾਂ ਦੇ ਵਿੱਚ ਫੜ ਕੇ ਅਜੀਤ ਤੇ ਜੁਝਾਰ ਲੜਦੇ। ਲਹੂ ਪੀਣੀਆਂ ਹੱਥਾਂ ਦੇ ਵਿੱਚ ਫੜ ਕੇ ਅਜੀਤ ਤੇ ਜੁਝਾਰ ਲੜਦੇ। ਮੱਲੀ ਖਾਲਸੇ ਨੇ ਗੜ੍ਹੀ ਚਮਕੌਰ ਦੀ, ਉਹ ਮੱਲੀ ਖਾਲਸੇ ਨੇ ਗੜ੍ਹੀ ਚਮਕੌਰ ਦੀ, ਪਿੱਛੇ ਫੌਜ ਆਈ ਦਿੱਲੀ ਤੇ ਲਾਹੌਰ ਦੀ। ਉਹ ਪਿੱਛੋਂ ਫੌਜ ਆਈ ਦਿੱਲੀ ਤੇ ਲਾਹੌਰ ਦੀ, ਘੇਰੇ ਘੱਤ ਲਏ ਆਣ ਕੇ ਮਲੇਰੀਆਂ। ਉਹ ਘੇਰੇ ਘੱਤ ਲਏ ਆਣ ਕੇ ਮਲੇਰੀਆਂ, ਸੂਬੇ ਸਰਹੰਦ ਨੇ ਵੀ ਨਾ ਕੀਤੀਆਂ ਦੇਰੀਆਂ। ਉਹ ਸੂਬੇ ਸਰਹੰਦ ਨੇ ਵੀ ਕੀਤੀਆਂ ਨਾ ਦੇਰੀਆਂ। ਆਏ ਵੈਰੀਆਂ ਦੇ ਟਿੱਡੀ ਦਲ ਚੜ੍ਹ ਕੇ ਅਜੀਤ ਤੇ ਜੁਝਾਰ ਲੜਦੇ। ਦੇਖੇ ਗੁਰਾਂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਅਜੀਤ ਤੇ ਜੁਝਾਰ ਲੜਦੇ। ਛੋਟੀ ਉਮਰੇ ਉਹ ਲੈ ਕੇ ਜਥੇਦਾਰੀਆਂ, ਛੋਟੀ ਉਮਰੇ ਉਹ ਲੈ ਕੇ ਜਥੇਦਾਰੀਆਂ, ਜਿੰਦਾਂ ਦੇਸ ਕੌਮ ਉੱਤੋਂ ਉਹਨਾਂ ਵਾਰੀਆਂ, ਜਿੰਦਾਂ ਦੇਸ ਕੌਮ ਉੱਤੋਂ ਉਹਨਾਂ ਵਾਰੀਆਂ। ਬੂਹਾ ਗੜ੍ਹੀ ਦਾ ਚਾਵਾਂ ਦੇ ਨਾਲ ਖੋਲ੍ਹ ਕੇ, ਉਹ ਬੂਹਾ ਗੜ੍ਹੀ ਦਾ ਚਾਵਾਂ ਦੇ ਨਾਲ ਖੋਲ੍ਹ ਕੇ, ਪੈਂਦੇ ਵੈਰੀਆਂ ਤੇ ਉਹ ਹੱਲਾ ਬੋਲ ਕੇ, ਪੈਂਦੇ ਵੈਰੀਆਂ ਤੇ ਉਹ ਹੱਲਾ ਬੋਲ ਕੇ, ਲਾਲੀ ਗੁੱਸੇ ਦੀ ਅੱਖਾਂ ਦੇ ਵਿੱਚ ਰੜ ਕੇ ਅਜੀਤ ਤੇ ਜੁਝਾਰ ਲੜਦੇ। ਦੇਖੇ ਗੁਰਾਂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਸਿੰਘ ਸਰਦਾਰ ਲੜਦੇ। ਬੈਠੇ ਅੰਦਰ ਨਾ ਉਹ ਕੁੰਡਾ ਮਾਰ ਕੇ, ਉਹ ਬੈਠੇ ਅੰਦਰ ਨਾ ਉਹ ਕੁੰਡਾ ਮਾਰ ਕੇ, ਸਿੰਘ ਨਿਕਲੇ ਮੈਦਾਨ ਲਲਕਾਰ ਕੇ। ਉਹ ਸਿੰਘ ਨਿਕਲੇ ਮੈਦਾਨ ਲਲਕਾਰ ਕੇ, ਮੂਹਰੋਂ ਮੀਂਹ ਵਾਂਗ ਵਰ ਰਹੇ ਤੀਰ ਸੀ। ਉਹ ਮੂਹਰੋਂ ਮੀਂਹ ਵਾਂਗ ਵਰ ਰਹੇ ਤੀਰ ਸੀ, ਅੱਗੋਂ ਹਨੇਰੀ ਵਾਂਗ ਵਧ ਰਹੇ ਵੀਰ ਸੀ। ਅੱਗੋਂ ਹਨੇਰੀ ਵਾਂਗ ਵਧ ਰਹੇ ਵੀਰ ਸੀ। ਪੈਂਦੇ ਲੋਹੇ ਚੋਂ ਅੰਗਾਰੇ ਚੜ੍ਹ ਚੜ੍ਹ ਕੇ ਅਜੀਤ ਤੇ ਜੁਝਾਰ ਲੜਦੇ। ਦੇਖੇ ਗੁਰਾਂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ ਅਜੀਤ ਤੇ ਜੁਝਾਰ ਲੜਦੇ।
ਧੰਨ ਜੇਰਾ ਦੇਖੋ ਸੱਚੀ ਸਰਕਾਰ ਦਾ, ਉਹ ਧੰਨ ਜੇਰਾ ਦੇਖੋ ਸੱਚੀ ਸਰਕਾਰ ਦਾ, ਪਿਤਾ ਪੁੱਤਰਾਂ ਨੂੰ ਅੱਖਾਂ ਸਾਹਵੇਂ ਵਾਰਦਾ। ਉਹ ਪਿਤਾ ਪੁੱਤਰਾਂ ਨੂੰ ਅੱਖਾਂ ਸਾਹਵੇਂ ਵਾਰਦਾ, ਵੱਡੇ ਸਾਕੇ ਅਤੇ ਉਮਰਾਂ ਨਿਆਣੀਆਂ, ਉਹ ਵੱਡੇ ਸਾਕੇ ਅਤੇ ਉਮਰਾਂ ਨਿਆਣੀਆਂ, ਚੰਦ ਲਿਖ ਗਏ ਖੂਨ 'ਚ ਕਹਾਣੀਆਂ, ਚੰਦ ਲਿਖ ਗਏ ਖੂਨ 'ਚ ਕਹਾਣੀਆਂ, ਖੂਨ ਖੋਲ੍ਹਦਾ ਉਹਨਾਂ ਨੂੰ ਅੱਜ ਪੜ੍ਹ ਕੇ, ਅਜੀਤ ਤੇ ਜੁਝਾਰ ਲੜਦੇ। ਦੇਖੇ ਪਿਤਾ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ, ਅਜੀਤ ਤੇ ਜੁਝਾਰ ਲੜਦੇ। ਦੇਖੇ ਪਿਤਾ ਨੇ ਗੜ੍ਹੀ ਦੇ ਉੱਤੇ ਚੜ੍ਹ ਕੇ, ਸਿੰਘ ਸਰਦਾਰ ਲੜਦੇ। ਦੇਖੇ ਗੁਰੂ ਨੇ ਗੜ੍ਹੀ ਦੇ ਉੱਤੇ ਖੜ੍ਹ ਕੇ, ਸਿੰਘ ਸਰਦਾਰ ਲੜਦੇ। ਸੋ ਇਹ ਸੀ ਭਾਈ ਜੰਗ ਦਾ ਬਿਰਤਾਂਤ ਕਵੀ ਨੇ ਲਿਖਿਆ। ਸੋ ਜ਼ਰੂਰ ਸੁਣਨਾ, ਹੋਰਾਂ ਨੂੰ ਵੀ ਸੁਣਾਉਣਾ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।